ਸਾਰਾ ਗਿਆਨ ਧਿਆਨ ਅੱਖਰਾਂ ਦੇ ਉੱਤੇ ਖੜਾ ਹੈ। ਭਗਤ ਕਬੀਰ ਵੀ ਕਹਿੰਦੇ ਨੇ, ਅੱਖਰ ਅੰਦਰ ਤ੍ਰਿਭੁਵਨ ਆਧਾਰ ਹੈ। ਤਿੰਨ ਲੋਕਾਂ ਦਾ ਜਿਹੜਾ ਗਿਆਨ ਹੈ ਅੱਖਰਾਂ ਦੇ ਵਿੱਚ। ਸੁਰਤ ਜਿਉਂ ਅੰਤਰਮੁਖੀ ਹੋਈ ਤਾਂ ਸਭ ਤੋਂ ਪਹਿਲੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਅੰਦਰ ਸੰਸਕਾਰ ਪੈਣ ਨਾ, ਕਮਜ਼ੋਰੀਆਂ, ਉਹਨਾਂ ਦੇ ਦਰਸ਼ਨ ਹੁੰਦੇ ਨੇ। ਕਦੀ ਨਾਮ ਤੁਸੀਂ ਜਪਣ ਲੱਗੋ ਨਾ, ਪਹਿਲੀ ਦਫਾ ਜਪਣ ਲੱਗੋਗੇ, ਅਭਿਆਸ ਕਰੋਗੇ, ਆਪਣੀਆਂ ਕਮਜ਼ੋਰੀਆਂ ਦਾ ਪਤਾ ਚੱਲੇਗਾ। ਤੇ ਜਿਹਨੂੰ ਆਪਣੀਆਂ ਕਮਜ਼ੋਰੀਆਂ ਦਾ ਨਹੀਂ ਪਤਾ ਚੱਲਦਾ ਪਿਆ, ਜੇ ਅਭਿਆਸੀ ਹੈ ਵੀ ਨਹੀਂ, ਕੋਈ ਨਾਮ ਨਹੀਂ ਜਪ ਰਿਹਾ, ਕੋਈ ਧਰਮੀ ਨਹੀਂ। ਜਿਹਨੂੰ ਦੂਜਿਆਂ ਦੀ ਕਮਜ਼ੋਰੀਆਂ ਦਿਸਦੀਆਂ ਪਈਆਂ, ਆਪਣੀਆਂ ਨਹੀਂ, ਤੇ ਸੰਸਾਰੀ ਬੰਦਿਆਂ ਦੀ ਬਿਰਤੀ ਹੈ। ਥੋੜਾ ਜਿਹਾ ਮੈਂ ਦੇਖਦਾ ਲੋਕੀ ਨਿਤਨੇਮ ਕਰਨ ਲੱਗ ਪੈਣ, ਪਾਠ ਕਰਨ ਲੱਗ ਪੈਣ, ਫਿਰ ਜਗਤ ਨੂੰ ਹੀ ਬੁਰਾ ਆਖਣ ਲੱਗ ਪੈਂਦੇ ਨੇ, ਇਹ ਭੈੜਾ, ਇਹ ਭੈੜਾ, ਇਹ ਭੈੜਾ। ਇਸ ਤੋਂ ਪਤਾ ਚੱਲਦਾ ਕੋਈ ਰਸ ਨਹੀਂ ਆਉਂਦਾ, ਅੰਤਰਮੁਖੀ ਬਿਰਤੀ ਨਹੀਂ ਹੋਈ। ਕਿਉਂਕਿ ਅੰਤਰਮੁਖੀ ਜਦ ਬਿਰਤੀ ਆਉਂਦੀ ਹੈ ਤੇ ਆਪਣੀਆਂ ਕਮਜ਼ੋਰੀਆਂ ਦਾ ਪਤਾ ਚੱਲਦਾ ਹੈ, ਤੇ ਜਿਉਂ ਕਮਜ਼ੋਰੀਆਂ ਦਾ ਪਤਾ ਚੱਲਦਾ ਹੈ, ਭਗਤ ਆਪਣੇ ਉੱਤੇ ਆਪ ਹੱਸ ਪੈਂਦਾ। ਬਸ ਇੰਨੀ ਗੱਲ ਹੈ। ਹਰ ਜਨ ਗੁਣ ਗਾਵਤ ਹੱਸਿਆ, ਉਹ ਆਪਣੇ ਉੱਤੇ ਆਪ ਹੱਸਦਾ ਹੈ। ਬਾਬਾ ਫਰੀਦ ਕਹਿੰਦੇ ਨੇ, ਕਾਲੇ ਮੈਡੇ ਕੱਪੜੇ ਕਾਲਾ ਮੈਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ ਲੋਕ ਕਹਿਣ ਦਰਵੇਸ਼। ਮੈਂ ਗੁਨਾਹਾਂ ਨਾਲ ਭਰਿਆ, ਲੋਕੀ ਮੈਨੂੰ ਦਰਵੇਸ਼ ਕਹੀ ਜਾਂਦੇ ਨੇ, ਸੰਤ ਕਹੀ ਜਾਂਦੇ ਨੇ, ਫਕੀਰ ਕਹੀ ਜਾਂਦੇ ਨੇ। ਤੋ ਫਰੀਦ ਹੱਸ ਪੈਂਦਾ ਬਈ ਮੈਂ ਕੁਛ ਹੋਰ ਹਾਂ, ਲੋਕੀ ਕੁਛ ਹੋਰ ਸਮਝਦੇ। ਨਾਮ ਜਪਦਿਆਂ ਜਪਦਿਆਂ ਪਹਿਲਾਂ ਆਪਣੀ ਕਮਜ਼ੋਰੀਆਂ ਦਾ ਹੀ ਪਤਾ ਚੱਲਦਾ, ਤੇ ਉਹਨਾਂ ਨੂੰ ਵੇਖ ਕੇ ਕਈ ਦਫਾ ਮਨੁੱਖ ਹੈਰਾਨ ਵੀ ਹੋ ਜਾਂਦਾ ਹੈ, ਔਰ ਕਈ ਦਫਾ ਮਨੁੱਖ ਵਾਸਤੇ ਨਾਮ ਜਪਣਾ ਔਖਾ ਵੀ ਹੋ ਜਾਂਦਾ ਹੈ। ਅੱਗੇ ਪਿੱਛੇ ਬੰਦਾ ਚੰਗਾ ਬੈਠਾ ਹੁੰਦਾ ਹੈ ਤੇ ਤੁਸੀਂ ਸੁੰਦਰ ਗੁਟਕਾ ਲੈ ਕੇ ਜਪਜੀ ਸਾਹਿਬ ਦਾ ਪਾਠ ਕਰਨ ਲੱਗੋ, ਦੁਨੀਆ ਭਰ ਦੇ ਖਿਆਲ ਆਉਂਦੇ ਆਉਂਦੇ, ਕਦੀ ਕਰਕੇ ਦੇਖਣਾ। ਅੱਗੇ ਪਿੱਛੇ ਤੁਸੀਂ ਚੰਗੇ ਬੈਠੇ ਹੋਵੋਗੇ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਉਹਦੇ 'ਚ ਧਿਆਨ ਜੋੜੋ, ਦੁਨੀਆ ਭਰ ਦੇ ਖਿਆਲ ਆਉਣਗੇ ਜਿਹੜੇ ਪਹਿਲੇ ਨਹੀਂ ਸਨ। ਪਤਾ ਐਸਾ ਕਿਉਂ? ਥੋੜਾ ਜਿਹਾ ਮਨ ਇਕਾਗਰ ਹੁੰਦਾ ਹੈ ਨਾ, ਤੇ ਅੰਦਰ ਪਏ ਹੋਏ ਬਹੁਤ ਜਿਹੜੇ ਸੰਸਕਾਰ ਨੇ ਉਹ ਸਾਹਮਣੇ ਆ ਜਾਂਦੇ। ਅੱਗੇ ਪਿੱਛੇ ਤੇ ਮਨ ਖਿੰਡਿਆ ਰਹਿੰਦਾ, ਅੰਤਰਮੁਖੀ ਹੁੰਦਾ ਨਹੀਂ, ਤੇ ਥੋੜਾ ਜਿਹਾ ਅੰਤਰਮੁਖੀ ਹੁੰਦਾ ਤਾਂ ਸਭ ਕੁਝ ਦਾ ਪਤਾ ਚੱਲਦਾ। ਇਹਦੇ ਉੱਤੇ ਮੈਂ ਇੱਕ ਉਦਾਹਰਣ ਦੇਣਾ ਹੁੰਦਾ, ਕਿਉਂਕਿ ਅਕਸਰ ਲੋਕੀ ਪੁੱਛ ਬੈਠਦੇ ਨੇ ਬਈ ਨਾਮ ਜਪਦੇ ਆ ਤੇ ਇਹ ਅੰਦਰ ਐਸੇ ਖਿਆਲ ਜਿਹੜੇ ਪਹਿਲੇ ਕਦੇ ਨਹੀਂ ਪੈਦਾ ਹੋਏ ਹੁੰਦੇ, ਉਦੋਂ ਕਿਉਂ ਪੈਦਾ ਹੁੰਦੇ ਨੇ? ਤੇ ਮੈਂ ਇੱਕ ਐਸਾ ਉਦਾਹਰਣ ਦੇਵਾਂ, ਠੀਕ ਹੈ, ਹੈ ਪਿਛੋਕੜ ਨਾਲ ਸੰਬੰਧ ਰੱਖਦਾ ਹੈ। ਪੰਜਾਬ ਦੇ ਕਿਸਾਨ ਜਾਣਦੇ ਨੇ, ਜਦ ਕਣਕ ਬੀਜਦੇ ਨੇ ਨਾ, ਤੇ ਫਿਰ ਕੀ ਦੇਖਦੇ ਨੇ, ਬੀਜੀ ਕਣਕ ਹੈ ਪਰ ਨਾਲ ਬਥੂਆ ਵੀ ਪੈਦਾ ਹੋ ਗਿਆ, ਘਾਸ ਵੀ ਪੈਦਾ ਹੋ ਗਿਆ। ਹੁਣ ਕਿਸਾਨ ਸੋਚੀ ਪੈ ਜਾਂਦਾ, ਬੀਜੀ ਤੇ ਮੈਂ ਕਣਕ ਹੈ, ਬਥੂਆ ਤੇ ਮੈਂ ਬੀਜਿਆ ਨਹੀਂ, ਘਾਸ ਤੇ ਮੈਂ ਬੀਜੀ ਨਹੀਂ, ਇਹ ਕਿੱਥੋਂ ਜੰਮ ਪਈ, ਇਹ ਕਿਉਂ ਜੰਮ ਪਈ ਹੈ?
ਇਹ ਮੇਰੇ ਖੇਤ 'ਚ ਕਿਉਂ ਪੈਦਾ ਹੋ ਗਈ? ਮੈਂ ਤੇ ਸਿਰਫ ਕਣਕ ਬੀਜੀ, ਬਥੂਆ ਬੀਜਿਆ ਨਹੀਂ। ਪਰ ਠੀਕ ਹੈ, ਕਣਕ ਤੂੰ ਅੱਜ ਬੀਜੀ ਹੈ, ਬਥੂਏ ਦੇ ਬੀਜ ਤੇ ਪਹਿਲੇ ਦੇ ਪਏ ਨੇ, ਘਾਸ ਦੇ ਬੀਜ ਤੇ ਪਹਿਲੇ ਦੇ ਪਏ ਨੇ। ਪੁਰਖਾ ਨਾਮ ਤੂੰ ਅੱਜ ਜਪਣ ਲੱਗਾ ਹੈ ਤੇ ਦੁਨੀਆ ਭਰ ਦੇ ਅਨਰਥ ਭਰੇ ਵਿਚਾਰ ਤੇ ਪਹਿਲੇ ਦੇ ਹੀ ਪਏ ਨੇ, ਕਈ ਜਨਮਾਂ ਦੇ ਪਏ ਨੇ। ਜਿਉਂ ਬੰਦਾ ਨਾਮ ਜਪਣ ਲੱਗਦਾ ਹੈ, ਉਹ ਅੰਦਰੋਂ ਬਥੂਆ ਵੀ ਪੈਦਾ ਹੋ ਜਾਂਦਾ ਹੈ, ਘਾਸ ਵੀ ਪੈਦਾ ਹੁੰਦੀ, ਉਹ ਤਰ੍ਹਾਂ ਤਰ੍ਹਾਂ ਦੇ ਖਿਆਲ ਵੀ ਪੈਦਾ ਹੁੰਦੇ ਨੇ। ਕਈ ਬੰਦੇ ਤੇ ਇੱਥੇ ਹੀ ਛੱਡ ਦਿੰਦੇ ਨੇ ਬਈ ਕੀ ਜਪਣਾ, ਛੱਡੋ। ਇਸ ਵਾਸਤੇ ਮੈਂ ਕਹਿੰਦਾ ਤੇ ਵਿਖੜੀ ਘਾਟੀ ਹਰ ਬੰਦੇ ਦਾ ਕੰਮ ਨਹੀਂ। ਇੱਥੇ ਤਿੱਥੇ ਜੋਧ ਮਹਾਬਲ ਸੂਰ ਤੇ ਸੂਰਮੇ ਚਾਹੀਦੇ ਨੇ, ਬੜੇ ਮਿਹਨਤਵਾਨ ਬੰਦੇ ਚਾਹੀਦੇ ਨੇ, ਬੜੇ ਹਿੰਮਤੀ ਬੰਦੇ ਚਾਹੀਦੇ ਨੇ ਜੋ ਆਪਣੀ ਜ਼ਿੰਦਗੀ ਨੂੰ ਕੋਈ ਤਰਤੀਬ ਦੇ ਸਕਣ। ਉਹਨਾਂ ਦਾ ਹਾਸਾ ਵੀ ਮਰਿਆਦਾ ਦੇ ਚ ਹੋਵੇ, ਕਿਸੇ ਨੂੰ ਚੋਟ ਪਹੁੰਚਾਉਣ ਵਾਲਾ ਨਾ ਹੋਵੇ। ਉਹਨਾਂ ਦਾ ਰੋਣਾ ਵੀ ਕਿਸੇ ਮਰਿਆਦਾ ਦੇ ਚ ਹੋਵੇ। ਤੁਸੀਂ ਆਖੋ ਭਗਤ ਰੋਂਦੇ ਵੀ ਨੇ, ਰੋਂਦੇ ਨੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀ। ਕੋਈ ਪੁੱਤਰ ਦੇ ਵਿਛੋੜੇ ਚ ਰੋਂਦਾ ਹੈ, ਕੋਈ ਧਨ ਦੇ ਵਿਛੋੜੇ ਚ ਰੋਂਦਾ ਹੈ, ਕੋਈ ਇੱਜ਼ਤ ਦੇ ਵਿਛੋੜੇ ਚ ਰੋਂਦਾ ਹੈ, ਕੋਈ ਪਰਿਵਾਰ ਦੇ ਵਿਛੋੜੇ ਚ ਰੋਂਦਾ ਹੈ, ਕੋਈ ਮਿੱਤਰਾਂ ਦੇ ਵਿਛੋੜੇ ਚ ਰੋਂਦਾ ਹੈ, ਪਰ ਕੋਈ ਰੱਬ ਦੇ ਵਿਛੋੜੇ ਚ ਰੋਂਦਾ ਹੈ। ਹੈ ਤੇ ਵਿਛੋੜਾ, ਤੇ ਵਿਛੋੜਾ ਰੋਣੇ ਨੂੰ ਜ਼ਰੂਰ ਜਨਮ ਦੇਵੇਗਾ। ਚਾਹੇ ਰੱਬ ਦਾ ਵਿਛੋੜਾ ਹੈ, ਚਾਹੇ ਗੁਰੂ ਦਾ ਵਿਛੋੜਾ ਹੈ, ਚਾਹੇ ਪਰਿਵਾਰ ਦਾ ਵਿਛੋੜਾ ਹੈ, ਚਾਹੇ ਮਿੱਤਰਾਂ ਦਾ ਵਿਛੋੜਾ ਹੈ। ਵਿਛੋੜੇ ਦਾ ਮਤਲਬ ਉਸਨੇ ਅਸ਼ਕਬਾਰ ਕਰ ਦੇਣਾ ਹੈ। ਤੇ ਜਿਹੜਾ ਵਿਛੋੜੇ ਨੂੰ ਮਹਿਸੂਸ ਕਰਦਾ ਉਹ ਜਜ਼ਬਾਤੀ ਸ਼ਰਧਾਲੂ ਜ਼ਰੂਰ ਹੋਵੇਗਾ। ਸਾਰੇ ਸੰਬੰਧ ਜਜ਼ਬਿਆਂ ਕਰਕੇ ਨੇ, ਅੰਦਰ ਜਜ਼ਬਾ ਨਾ ਹੋਵੇ ਪਰਿਵਾਰ ਨਾਲ ਸੰਬੰਧ ਨਹੀਂ ਜੁੜਨਗੇ। ਸਾਰੇ ਸੰਬੰਧ ਜਜ਼ਬਿਆਂ ਤੇ ਖੜੇ ਨੇ। ਕਦੀ ਬਗੌਰ ਮੁਤਾਲਾ ਕਰੋ, ਜਜ਼ਬਾਤ ਤੋਂ ਹੀਣਾ ਜਿਹੜਾ ਮਨੁੱਖ ਹੈ ਨਾ ਪਰਿਵਾਰ ਨਾਲ ਜੋੜ ਸਕੇਗਾ ਨਾ ਕਰਤਾਰ ਨਾਲ ਜੋੜ ਸਕੇਗਾ। ਜਜ਼ਬਿਆਂ ਕਰਕੇ ਤੇ ਗੱਲ ਬਣਦੀ, ਜਜ਼ਬਿਆਂ ਨਾਲ ਹੀ ਤੇ ਸੰਬੰਧ ਜੁੜਦਾ ਹੈ। ਮਿੱਤਰਾਂ ਦਾ ਸੰਬੰਧ ਹੈ, ਪਿਓ ਪੁੱਤਰ ਦਾ ਸੰਬੰਧ ਹੈ, ਕਿਸ ਤੇ ਖੜਾ? ਜਜ਼ਬਿਆਂ ਤੇ ਖੜਾ। ਅੰਦਰੋਂ ਜਜ਼ਬੇ ਠੰਡੇ ਪੈ ਜਾਣ, ਕੌਣ ਪਿਓ ਹੈ, ਕੌਣ ਪੁੱਤਰ ਹੁੰਦਾ ਹੈ, ਗੱਲ ਖਤਮ। ਕੌਣ ਭਰਾ ਹੁੰਦਾ, ਕੌਣ ਭੈਣ ਹੁੰਦੀ ਹੈ, ਕੋਈ ਵੀ ਨਹੀਂ। ਕੌਣ ਮਿੱਤਰ ਹੁੰਦੇ ਨੇ, ਹੁਣੇ ਹੀ ਸੰਬੰਧ ਟੁੱਟ ਜਾਣਗੇ। ਇਹ ਸਾਰੇ ਸੰਬੰਧ ਜਜ਼ਬਿਆਂ ਤੇ ਖੜੇ ਨੇ, ਜਜ਼ਬਾਤ ਤੇ ਖੜੇ ਨੇ। ਤੇ ਜਜ਼ਬਾਤ ਬਿਲਕੁਲ ਠੰਡੇ ਪੈ ਜਾਣ, ਕੌਣ ਗੁਰੂ ਹੁੰਦਾ ਹੈ, ਕੌਣ ਰੱਬ ਹੁੰਦਾ ਹੈ, ਗੱਲ ਖਤਮ। ਸੰਬੰਧ ਸਾਰੇ ਜਜ਼ਬਿਆਂ ਤੇ ਖੜੇ ਨੇ, ਜਜ਼ਬਾਤ ਤੇ ਖੜੇ ਨੇ। ਤੋ ਜਿਸ ਵਕਤ ਮਨੁੱਖ ਸੰਬੰਧ ਟੁੱਟਦੇ ਵੇਖਦਾ ਹੈ, ਵਿਛੋੜਾ ਆਉਂਦਾ ਹੈ ਪੁੱਤਰ ਦਾ, ਮਿੱਤਰ ਦਾ, ਪਰਿਵਾਰ ਦਾ, ਸੰਸਾਰ ਦਾ, ਮਨੁੱਖ ਰੋ ਪੈਂਦਾ ਹੈ। ਭਗਤ ਵੀ ਰੋਂਦਾ ਹੈ ਗੁਰੂ ਦੇ ਵਿਛੋੜੇ 'ਚ, ਈਸ਼ਵਰ ਦੇ ਵਿਛੋੜੇ 'ਚ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬੜੀ ਕੀਮਤੀ ਉਹਨਾਂ ਦੀ ਰੁਬਾਈ ਹੈ ਦੀਵਾਨੇ ਗੋਇਆ ਵਿੱਚ, ਮੈਂ ਤੁਹਾਡੇ ਸਾਹਮਣੇ ਰੱਖਾਂ। ਕਦੀ ਨਾਮ ਜਪਦਿਆਂ ਜਪਦਿਆਂ ਮਨੁੱਖ ਦੀ ਐਸੀ ਹਾਲਤ ਬਣ ਜਾਂਦੀ ਹੈ, ਮਨੁੱਖ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਅਜੋਕੀ ਜਿਹੜੀ ਸਭਿਅਤਾ ਹੈ ਨਾ, ਉਹ ਜਿਹੜਾ ਹਾਸਾ ਸੀ, ਨਿਰਮਲ ਹਾਸਾ, ਉਹ ਖੋ ਗਿਆ ਤੇ ਨਿਰਮਲ ਰੋਣੇ ਵੀ ਖੋ ਗਏ ਨੇ।
ਹੁਣ ਨਾਮ ਜਪਦਿਆਂ ਕੋਈ ਮਨੁੱਖ ਅਸ਼ਕ ਬਾਹਰ ਹੋਵੇ, ਅਗਲੇ ਨੂੰ ਸ਼ਰਮ ਆਉਂਦੀ ਹੈ। ਔਰ ਮੈਂ ਅਰਜ਼ ਕਰਾਂ, ਉਹਨਾਂ ਹੰਝੂਆਂ ਤੋਂ ਨੰਦ ਲਾਲ ਕੁਰਬਾਨ ਜਾਂਦੇ ਨੇ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਸ਼ਾਹੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ। ਸਮਰ ਕਹਿੰਦੇ ਨੇ ਫਲ ਨੂੰ, ਤੇ ਭਾਈ ਜੀ ਕਹਿੰਦੇ ਨੇ ਤੂੰ ਉਮੀਦ ਦਾ ਬੂਟਾ ਲਾਇਆ, ਆਸਾ ਦਾ ਬੂਟਾ ਲਾਇਆ, ਵੀ ਇਹਨੂੰ ਨਾਮ ਦਾ ਫਲ ਲੱਗੇ, ਮਿਲਾਪ ਦਾ ਫਲ ਲੱਗੇ, ਨਹੀਂ ਲੱਗੇਗਾ। ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ, ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨਾ ਬਾਸ਼ਦ। ਜਿਤਨੇ ਚਿਰ ਤੱਕ ਅੱਖਾਂ ਦਾ ਜਲ ਇਸ ਆਸਾ ਦੇ ਬੂਟੇ ਵਿੱਚ ਤੂੰ ਨਹੀਂ ਪਾਉਂਦਾ, ਮਿਲਾਪ ਦਾ ਫਲ ਨਹੀਂ ਲੱਗਣਾ। ਮਿਲਾਪ ਦਾ ਫਲ ਚਾਹਨਾ ਹੈ ਤਾਂ ਫਿਰ ਇਹ ਬਿਰਹਾ ਚਾਹੀਦਾ, ਇਹ ਹੰਝੂ ਚਾਹੀਦਾ। ਔਰ ਇਹਨਾਂ ਦਾ ਬੜਾ ਭਾਰੀ ਜ਼ਿਕਰ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਭਗਤ ਹੱਸਦਾ ਹੈ ਕਿਸੇ ਰੰਗ ਵਿੱਚ, ਭਗਤ ਰੋਂਦਾ ਹੈ ਕਿਸੇ ਰੰਗ ਵਿੱਚ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਏ। ਬੇਪਰਵਾਹ ਹੁੰਦਾ, ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੁਆਮੀ। ਉਹਨੂੰ ਇਹ ਤੇ ਅੰਦਰੋਂ ਡਰ ਹੁੰਦਾ ਗੁਰੂ ਨਾ ਨਾਰਾਜ਼ ਹੋਵੇ, ਅਕਾਲ ਪੁਰਖ ਨਾ ਨਾਰਾਜ਼ ਹੋਵੇ, ਇਤਨਾ ਤੇ ਹੁੰਦਾ। ਜਗਤ ਕੀ ਆਖਦਾ? ਬੇਪਰਵਾਹ, ਗੱਲ ਖਤਮ। ਬੇਪਰਵਾਹ ਤੇ ਜੋ ਸੰਸਾਰ ਦੀ ਬੇਪਰਵਾਹ ਰੱਖ ਰਿਹਾ ਹੈ ਉਹ ਗੁਰੂ ਤੋਂ ਬੇਪਰਵਾਹ ਹੋਵੇਗਾ। ਜੋ ਬੰਦਿਆਂ ਨੂੰ ਸਾਹਮਣੇ ਰੱਖ ਰਿਹਾ ਵੀ ਉਹ ਨਾ ਨਾਰਾਜ਼ ਹੋ ਜਾਏ, ਕਿਧਰੇ ਉਹ ਔਖਾ ਨਾ ਹੋ ਜਾਏ, ਉਹ ਔਖਾ ਨਾ ਹੋ ਜਾਏ, ਤਾਂ ਖਿਮਾ ਕਰਨੀ ਐਸੇ ਮਨੁੱਖ ਨੂੰ ਫਿਰ ਗੁਰੂ ਨੂੰ ਇੱਕ ਪਾਸੇ ਕਰਨਾ ਪਏਗਾ, ਲਾਜ਼ਮੀ ਕਰਨਾ ਪਏਗਾ। ਪਰ ਜਿਹੜਾ ਜਗਤ ਤੋਂ ਬੇਪਰਵਾਹ ਹੈ, ਕਿਹੜਾ ਬੇਪਰਵਾਹ ਹੈ? ਜਿਹਨੂੰ ਸਿਰਫ ਇੱਕ ਦੀ ਪਰਵਾਹ। ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੁਆਮੀ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾ। ਇੱਕ ਸੱਚ ਤੋਂ ਬਿਨਾਂ ਹੋਰ ਕਿਸੇ ਦੀ ਪਰਵਾਹ ਨਹੀਂ। ਉਹਦੀ ਕੋਸ਼ਿਸ਼ ਹੁੰਦੀ ਏ ਮੈਥੋਂ ਕੁਝ ਐਸਾ ਕੰਮ ਨਾ ਹੋ ਜਾਏ ਕਿ ਮੇਰਾ ਸੱਚ ਨਾਲ ਸੰਬੰਧ ਟੁੱਟ ਜਾਏ, ਕੋਈ ਐਸਾ ਮੈਥੋਂ ਫੇਲ ਨਾ ਹੋਵੇ, ਕੋਈ ਐਸਾ ਮੈਥੋਂ ਕੰਮ ਨਾ ਹੋਵੇ ਜਿਹਦੇ ਨਾਲ ਕਿਧਰੇ ਗੁਰੂ ਨਾ ਨਾਰਾਜ਼ ਹੋ ਜਾਏ, ਅਕਾਲ ਪੁਰਖ ਤੋਂ ਸੰਬੰਧ ਨਾ ਟੁੱਟੇ। ਤੇ ਸੰਸਾਰੀ ਦੀ ਕੀ ਪਹਿਚਾਣ? ਕੋਈ ਐਸਾ ਕੰਮ ਨਾ ਹੋ ਜਾਏ, ਫਲਾਣਾ ਸਿੰਘ ਨਾ ਨਾਰਾਜ਼ ਹੋ ਜਾਏ, ਫਲਾਣਾ ਨਾ ਨਾਰਾਜ਼ ਹੋ ਜਾਏ, ਫਲਾਣਾ ਨਾ ਨਾਰਾਜ਼ ਹੋ ਜਾਏ। ਤੇ ਇਹੋ ਜਿਹੀਆਂ ਦੀਆਂ ਗੱਲਾਂ ਨੂੰ ਸਾਹਮਣੇ ਰੱਖਣ ਵਾਲਾ ਜਿਹੜਾ ਮਨੁੱਖ ਹੈ ਉਹ ਸੰਸਾਰੀ ਹੈ, ਭਗਤ ਨਹੀਂ ਹੈ। ਔਰ ਕੋਈ ਜ਼ਿੰਦਗੀ ਵਿੱਚ ਪਰਿਵਰਤਨ ਤੇ ਤਬਦੀਲੀ ਨਹੀਂ ਆਏਗੀ। ਇੱਕ ਨਿੱਕੀ ਜਿਹੀ ਗਾਥਾ ਮੈਂ ਕਹਾਂ ਕਿ ਭਗਤ ਬੇਪਰਵਾਹ ਹੁੰਦੇ ਨੇ। ਔਰੰਗਜ਼ੇਬ ਸ਼ਿਕਾਰ ਖੇਡ ਕੇ ਵਾਪਸ ਆ ਰਿਹਾ ਸੀ। ਜਿੱਥੇ ਅੱਜ ਕੱਲ੍ਹ ਦਿੱਲੀ ਦੇ ਵਿੱਚ ਗੁਰਦੁਆਰਾ ਮਜਨੂ ਟਿੱਲਾ ਹੈ, ਇੱਥੇ ਇੱਕ ਫਕੀਰ ਰਹਿੰਦਾ ਹੁੰਦਾ ਸੀ ਸਰਮਦ, ਨੇੜੇ ਉਸ ਦੀ ਝੁੱਗੀ ਸੀ।
ਚਾਰੋਂ ਪਾਸੇ ਉਸਨੇ ਕੰਡਿਆਂ ਦੀ ਵਾੜ ਲਾ ਰੱਖੀ ਸੀ, ਅੰਦਰ ਬੈਠ ਕੇ ਜਪ ਕਰਦਾ ਸੀ, ਤਪ ਕਰਦਾ ਸੀ। ਕਦੀ ਕਦੀ ਦਿੱਲੀ ਦੀਆਂ ਗਲੀਆਂ ਵਿੱਚ ਵੀ ਘੁੰਮਦਾ ਸੀ। ਇਹਦੀ ਕਬਰ ਜਾਮਾ ਮਸਜਿਦ ਦੇ ਕੋਲ ਬਣੀ ਹੋਈ ਹੈ। ਔਰ ਘੁੰਮਦਾ ਸੀ ਨੰਗਾ। ਸੁਭਾਵਕ ਅੱਜ ਔਰੰਗਜ਼ੇਬ ਲੰਘਿਆ ਤੇ ਉਹਨੇ ਪੁੱਛ ਲਿਆ, ਇਸ ਝੁੱਗੀ 'ਚ ਕੌਣ ਰਹਿੰਦਾ? ਨਾਲ ਜਿਹੜੇ ਸਿਪਾਹੀ ਸਨ ਕਹਿਣ ਲੱਗੇ, ਜਹਾਂ ਪਨਾਹ ਇੱਥੇ ਸਰਮਦ ਰਹਿੰਦਾ, ਉਹ ਜਿਹੜਾ ਨੰਗਾ ਘੁੰਮਦਾ ਨਾ ਦਿੱਲੀ ਦੀ ਗਲੀਆਂ 'ਚ, ਉਹ ਹੈ। ਔਰੰਗਜ਼ੇਬ ਕਹਿੰਦਾ, ਅੱਛਾ ਫਿਰ ਇਹਨੂੰ ਜ਼ਰਾ ਮਿਲਣਾ ਹੈ ਅੱਜ, ਇਹਦੇ ਨਾਲ ਗੱਲਬਾਤ ਕਰਨੀ ਹੈ। ਹੁਣ ਚਾਰੋਂ ਪਾਸੇ ਕੰਡਿਆਂ ਦੀ ਵਾੜ ਸੀ, ਉਹ ਸਿਪਾਹੀਆਂ ਨੇ ਹਟਾ ਦਿੱਤੀ। ਅੰਦਰ ਬੈਠਾ ਸੀ ਇੱਕ ਕੁੱਤਾ, ਉਹ ਟੁੱਟ ਕੇ ਪੈ ਗਿਆ ਔਰੰਗਜ਼ੇਬ ਤੇ ਔਰ ਉਹਨੇ ਕੱਟ ਖਾਧਾ। ਜਿਹੜਾ ਲਿਬਾਸ ਪਹਿਨਿਆ ਹੋਇਆ ਸੀ ਔਰੰਗਜ਼ੇਬ ਨੇ, ਉਹ ਫਟ ਗਿਆ ਔਰ ਥੋੜੇ ਜਿਹੇ ਦੰਦ ਵੀ ਲੱਗ ਗਏ ਔਰੰਗਜ਼ੇਬ ਨੂੰ। ਬੜਾ ਗੁੱਸਾ ਚੜਿਆ ਔਰੰਗਜ਼ੇਬ ਨੂੰ। ਬੰਦਿਆਂ ਦਾ ਸ਼ੋਰ ਸ਼ਰਾਬਾ, ਕੁੱਤੇ ਦੇ ਭੌਂਕਣ ਦੀ ਆਵਾਜ਼, ਇਹਦੇ ਨਾਲ ਇਹ ਹੋਇਆ ਕਿ ਅੰਦਰ ਜੁੜਿਆ ਹੋਇਆ ਜਿਹੜਾ ਸਰਮਦ ਸੀ ਉਹਦੀ ਅੱਖ ਖੁੱਲੀ, ਉਹ ਬਾਹਰ ਆਇਆ। ਕੀ ਦੇਖਦਾ ਹੈ, ਵਕਤ ਦਾ ਸ਼ਹਿਨਸ਼ਾਹ ਹਿੰਦੁਸਤਾਨ ਦਾ ਬਾਦਸ਼ਾਹ ਸਾਹਮਣੇ ਖੜਾ ਹੈ, ਸਿਪਾਹੀ ਨੇ, ਔਰ ਬੜਾ ਗੁੱਸੇ 'ਚ ਖੜਾ ਹੈ। ਸਰਮਦ ਨੂੰ ਵੇਖ ਕੇ ਔਰੰਗਜ਼ੇਬ ਕਹਿਣ ਲੱਗਾ, ਦਰੇ ਦਰਵੇਸ਼ ਰਾਂ ਦਰਬਾਂ ਨਾ ਬਾਇਆ। ਦਰਵੇਸ਼ਾਂ ਦੇ ਬੂਹੇ ਤੇ ਕੁੱਤਾ ਨਹੀਂ ਚਾਹੀਦਾ, ਤੂੰ ਕਿਉਂ ਰੱਖਿਆ? ਤੂੰ ਫਕੀਰ ਹੋ ਕੇ ਕੁੱਤਾ ਕਿਉਂ ਰੱਖਿਆ? ਤੈਨੂੰ ਕੀ ਲੋੜ ਪੈ ਗਈ? ਤੂੰ ਇੱਕ ਫਕੀਰ ਝੁੱਗੀ 'ਚ ਰਹਿਣਾ, ਤੇਰੇ ਤਨ ਤੇ ਕੱਪੜੇ ਵੀ ਕੋਈ ਨਹੀਂ, ਤੂੰ ਕੁੱਤਾ ਕਿਉਂ ਰੱਖਿਆ? ਦਰੇ ਦਰਵੇਸ਼ ਰਾਂ ਦਰਬਾਨ ਨਾ ਬਾਇਦ। ਗੁੱਸੇ 'ਚ ਜਦ ਆਖਿਆ ਤੇ ਸਰਮਦ ਵੀ ਅੱਗੋਂ ਬੋਲ ਪਿਆ, ਕਹਿਣ ਲੱਗਾ, ਬਬਾਇਦ ਤਾ ਸਗੇ ਦੁਨੀਆ ਨਾ ਆਇਦ। ਫਕੀਰਾਂ ਦੇ ਬੂਹੇ ਤੇ ਵੀ ਕੁੱਤਾ ਚਾਹੀਦਾ ਹੈ ਤਾਂ ਕਿ ਤੇਰੇ ਵਰਗੇ ਕੁੱਤੇ ਨਾ ਆਉਣ। ਇਹ ਤੇ ਤੇਰੇ ਵਰਗੇ ਕੁੱਤਿਆਂ ਨੂੰ ਰੋਕਣ ਵਾਸਤੇ ਮੈਂ ਕੁੱਤਾ ਪਾਲ ਕੇ ਰੱਖਿਆ। ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੁਆਮੀ। ਜਿਨ੍ਹਾਂ ਨੇ ਇਤਿਹਾਸ ਦਾ ਮੁਤਾਲਾ ਕੀਤਾ ਉਹਨਾਂ ਨੂੰ ਪਤਾ ਹੈ ਕਿ ਸਵੇਰੇ ਸੂਰਜ ਚੜ੍ਹਨ ਤੋਂ ਪਹਿਲੇ ਸਰਮਦ ਨੂੰ ਔਰੰਗਜ਼ੇਬ ਨੇ ਕਤਲ ਕਰ ਦਿੱਤਾ ਸੀ। ਉਹਦੀ ਕਬਰ ਬਣੀ ਹੋਈ ਹੈ ਜਾਮਾ ਮਸਜਿਦ ਦੇ ਕੋਲ। ਮੌਲਾਨਾ ਅਬਦੁਲ ਕਲਾਮ ਆਜ਼ਾਦ, ਹਿੰਦੁਸਤਾਨ ਦਾ ਪਹਿਲਾ ਸਿੱਖਿਆ ਮੰਤਰੀ, ਉਹਨੇ ਇੱਕ ਕਿਤਾਬ ਲਿਖੀ ਹੈ ਉਰਦੂ ਦੇ ਵਿੱਚ, ਔਰ ਉਹ ਕਿਤਾਬ ਹੈ ਔਰੰਗਜ਼ੇਬ ਦੇ ਸੰਬੰਧ ਵਿੱਚ, ਅਬਦੁਲ ਕਲਾਮ ਆਜ਼ਾਦ ਦੀ। ਉਹ ਕਹਿੰਦਾ ਹੈ ਔਰੰਗਜ਼ੇਬ ਦੇ ਹੋ ਸਕਦਾ ਹੈ ਗੁਨਾਹ ਖੁਦਾ ਸਾਰੇ ਹੀ ਮਾਫ ਕਰ ਦੇਵੇ, ਪਰ ਇਹ ਜਿਹੜਾ ਗੁਨਾਹ ਕੀਤਾ ਉਸਨੇ ਕਿ ਸਰਮਦ ਜੈਸੇ ਫਕੀਰ ਨੂੰ ਉਸਨੇ ਜਿਹੜਾ ਕਤਲ ਕੀਤਾ ਹੈ, ਇਹ ਗੁਨਾਹ ਨਾਕਾਬਲੇ ਮਾਫ ਹੈ। ਇਤਨੀ ਗੱਲ ਉਹ ਕਹਿ ਗਏ।
ਦੋ ਲਫ਼ਜ਼ ਹੋਰ ਵੀ ਅੱਗੇ ਕਹਿ ਸਕਦਾ ਸੀ, ਪਰ ਇੱਥੋਂ ਜਾਪਦਾ ਹੈ ਉਹਦੇ ਮਜ਼ਹਬ ਨੇ, ਉਹਦੀ ਤੰਗ ਦਿਲੀ ਨੇ ਉਹਨੂੰ ਕਹਿਣ ਨਹੀਂ ਦਿੱਤਾ। ਹੋ ਸਕਦਾ ਹੈ ਖੁਦਾ ਔਰੰਗਜ਼ੇਬ ਦੇ ਸਾਰੇ ਗੁਨਾਹ ਮਾਫ ਕਰ ਦੇਵੇ, ਪਰ ਤਿਆਗ ਤੇ ਵੈਰਾਗ ਦੀ ਮੂਰਤੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਕ ਦੇ ਸ਼ਹੀਦ ਕਰਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲਿਆਂ ਨੂੰ ਸ਼ਹੀਦ ਕਰਨਾ, ਇਹ ਗੁਨਾਹ ਨਾਕਾਬਲੇ ਮਾਫ ਹੈ। ਇੱਥੇ ਤੱਕ ਤੇ ਨਹੀਂ ਪਹੁੰਚਿਆ ਅਬਦੁਲ ਕਲਾਮ ਆਜ਼ਾਦ, ਲੇਕਿਨ ਸਰਮਦ ਤੱਕ ਜ਼ਰੂਰ ਪਹੁੰਚਿਆ। ਬਈ ਇੱਕ ਸਰਮਦ ਨਿਰਵੈਰ ਬੰਦਾ ਸੀ, ਬੇਪਰਵਾਹ ਬੰਦਾ ਸੀ, ਕਿਉਂ ਮਾਰਿਆ ਇਸ ਨੇ, ਕਿਉਂ ਕਤਲ ਕੀਤਾ? ਤੋ ਮੈਂ ਅਰਜ਼ ਕਰਾਂ, ਬੇਪਰਵਾਹ ਸਦਾ ਰੰਗ ਹਰਖੇ, ਜਾਂ ਕੋ ਪਾਕ ਸੁਆਮੀ। ਬੇਪਰਵਾਹ ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾ। ਹੱਸਣਾ ਤੇ ਰੋਣਾ ਇੱਕ ਮਰਿਆਦਾ ਚ ਹੋ ਜਾਏਗਾ। ਰੋਵੇਗਾ ਖੁਦਾ ਦੇ ਵਿਛੋੜੇ 'ਚ, ਗੁਰੂ ਦੇ ਵਿਛੋੜੇ 'ਚ, ਹੱਸੇਗਾ ਆਪਣੀਆਂ ਕਮਜ਼ੋਰੀਆਂ ਤੇ, ਜਿਉਂ ਆਪਣੀਆਂ ਕਮਜ਼ੋਰੀਆਂ ਨੂੰ ਵੇਖੇਗਾ ਹੱਸੇਗਾ। ਜਗਤ ਹੱਸਦਾ ਹੈ ਦੂਜਿਆਂ ਦੀ ਕਮਜ਼ੋਰੀਆਂ ਤੇ। ਕਿਧਰੇ ਵੀ ਠੱਠਾ ਮਜ਼ਾਕ ਹੋ ਰਿਹਾ ਹੋਵੇ ਨਾ, ਮਜ਼ਾਕ ਦਾ ਮਤਲਬ ਕੀ ਹੈ? ਦੂਜੇ ਤੇ ਚੋਟ। ਤੇ ਦੂਜੇ ਤੇ ਚੋਟ ਉਦੋਂ ਹੀ ਪਹੁੰਚਾ ਸਕਦੇ ਹਾਂ ਜਦ ਦੂਜੇ ਨੂੰ ਕਮਜ਼ੋਰ ਸਾਬਤ ਕਰੀਏ, ਉਂਝ ਤੇ ਚੋਟ ਨਹੀਂ ਨਾ ਪਹੁੰਚਾ ਸਕਦੇ। ਭਗਤ ਆਪਣਾ ਮਜ਼ਾਕ ਆਪ ਕਰਦਾ ਹੈ, ਆਪਣੇ ਉੱਤੇ ਆਪ ਹੱਸ ਪੈਂਦਾ ਹੈ ਔਰ ਰੋਂਦਾ ਵੀ ਹੈ। ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ, ਬਾਝ ਸੱਚੇ ਨਾ ਹੈ। ਧਰਮ ਖੰਡੀ ਮਨੁੱਖ ਦੀ ਇਹ ਪਹਿਚਾਣ ਹੈ, ਉਹਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਜਾਗਣਾ, ਹਤਾ ਕਿ ਹੱਸਣਾ ਰੋਣਾ ਸਭ ਕੁਝ ਮਰਿਆਦਾ ਚ ਹੋ ਜਾਏਗਾ, ਬੇਮਰਿਆਦਾ ਨਹੀਂ। ਐਸਾ ਪਹਿਨਣਾ ਨਹੀਂ ਹੋਵੇਗਾ ਜਿਹਨੂੰ ਬੇਮਰਿਆਦਾ ਆਖਿਆ ਜਾਏ, ਐਸਾ ਬੋਲਣਾ ਨਹੀਂ ਹੋਵੇਗਾ ਜਿਹਨੂੰ ਬੇਮਰਿਆਦਾ ਆਖਿਆ ਜਾਏ, ਐਸਾ ਤੱਕਣਾ ਵੀ ਨਹੀਂ ਹੋਵੇਗਾ ਜਿਹਨੂੰ ਬੇਮਰਿਆਦਾ ਆਖਿਆ ਜਾਏ। ਇਹਦੀ ਬੜੀ ਗਹਿਰੀ ਖੋਜ ਕੀਤੀ ਹੈ ਹਿੰਦੁਸਤਾਨ ਦੇ ਸੰਤਾਂ ਨੇ, ਮਹਾਂਪੁਰਸ਼ਾਂ ਨੇ, ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੀ ਲੰਬੀ ਚੌੜੀ ਵਿਆਖਿਆ ਮੌਜੂਦ ਹੈ, ਕਿਸੇ ਵਕਤ ਅਰਜ਼ ਕਰਾਂ। ਇਹ ਹੁਣ ਮੇਰਾ ਹੱਥ ਗੰਦਾ ਹੋਵੇ ਤੇ ਮੈਂ ਕਿਸੇ ਦੇ ਜਿਸਮ ਤੇ ਰੱਖਦੇ, ਅਗਲੇ ਦੇ ਕੱਪੜੇ ਤੇ ਗੰਦੇ ਹੋ ਗਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ, ਜਿਸ ਬੰਦੇ ਦੀਆਂ ਨਜ਼ਰਾਂ ਗੰਦੀਆਂ ਨੇ, ਜਿਸ ਬੰਦੇ ਦੀ ਨਿਗਾਹ ਗੰਦੀ ਹੈ, ਜਿਸ ਬੰਦੇ ਦੀਆਂ ਅੱਖਾਂ ਗੰਦੀਆਂ ਨੇ, ਜਿਤਨੀ ਦੂਰ ਤੱਕ ਵੇਖੇਗਾ ਮਾਹੌਲ ਗੰਦਾ ਕਰੇਗਾ, ਵਾਤਾਵਰਣ ਗੰਦਾ ਕਰੇਗਾ। ਅੱਖ ਦੀ ਪਹੁੰਚ ਬਹੁਤ ਦੂਰ ਤੱਕ ਹੈ, ਹੱਥ ਦੀ ਪਹੁੰਚ ਦੂਰ ਤੱਕ ਨਹੀਂ। ਹੱਥ ਕਿਤਨੀ ਦੂਰ ਤੱਕ ਜਾਏਗਾ? ਬਿਲਕੁਲ ਨੇੜੇ ਤੱਕ, ਪਰ ਅੱਖ ਦੀ ਪਹੁੰਚ ਬਹੁਤ ਦੂਰ ਤੱਕ ਹੈ। ਅੱਖ ਗੰਦੀ ਹੈ, ਅੱਖ ਮੈਲੀ ਹੈ, ਬਹੁਤ ਦੂਰ ਤੱਕ ਮੈਲ ਜਾਏਗੀ, ਬਹੁਤ ਦੂਰ ਤੱਕ। ਭਗਤ ਦਾ ਤੱਕਣਾ ਮਰਿਆਦਾ ਦੇ ਵਿੱਚ ਹੈ, ਭਗਤ ਦਾ ਬੋਲਣਾ ਮਰਿਆਦਾ ਦੇ ਵਿੱਚ ਹੈ, ਭਗਤ ਦਾ ਸੁਣਨਾ ਮਰਿਆਦਾ ਦੇ ਵਿੱਚ ਹੈ, ਭਗਤ ਦਾ ਪਹਿਨਣਾ ਮਰਿਆਦਾ ਦੇ ਵਿੱਚ ਹੈ। ਭਗਤ ਉਤਨਾ ਹੀ ਖਾਂਦਾ ਜਿਤਨੀ ਭੁੱਖ ਹੈ, ਭਗਤ ਉਤਨਾ ਹੀ ਸੌਂਦਾ ਜਿਤਨੀ ਲੋੜ ਹੈ, ਔਰ ਭਗਤ ਉਹੀ ਕੰਮ ਕਰਦਾ ਜੋ ਜੀਵਨ ਦੀ ਲੋੜ ਹੈ। ਔਰ ਉਹ ਨਾਮ ਜਪ ਰਿਹਾ ਤੇ ਨਾਮ ਜਪਣ ਦਾ ਢੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਗੱਲ ਮੈਂ ਫਿਰ ਦੁਹਰਾ ਦਿਆਂ, ਧੁਨ ਮੇ ਧਿਆਨ, ਵਾਹਿਗੁਰੂ ਵਾਹਿਗੁਰੂ ਦੀ ਧੁਨ ਕਰਨੀ, ਇਹਦੇ 'ਚ ਧਿਆਨ ਜੋੜਨਾ। ਤੇ ਇਹ ਤਾਂ ਹੁਣ ਅਨਪੜ੍ਹ ਵੀ ਕਰ ਸਕਦਾ, ਇਹਦੇ ਵਾਸਤੇ ਕੋਈ ਸਾਧ ਜੋ ਹੈ ਕੋਈ ਲੰਬੀ ਚੌੜੀ ਇਲਮ ਦੀ ਥੋੜ੍ਹੀ ਲੋੜ ਹੈ, ਸਾਧਨਾ ਹੈ। ਪਰ ਮੈਂ ਅਰਜ਼ ਕਰਾਂ ਇੱਕ ਮਿੰਟ ਵੀ ਨਹੀਂ ਕਰ ਸਕੋਗੇ, ਕਰਕੇ ਵੇਖਣਾ ਤੁਸੀਂ, ਇੱਕ ਮਿੰਟ ਵੀ ਨਹੀਂ ਕਰ ਸਕੋਗੇ। ਇਹ ਇੱਕ ਮਿੰਟ ਕਰਨਾ ਵੀ ਔਖਾ ਹੈ, ਕਾਰਨ ਕੱਲਿਆਂ ਜਾਣਾ ਪੈਂਦਾ, ਸੁਰਤ ਅੰਦਰ ਕੱਲੇ ਜਾਏਗੀ, ਅੰਧੇਰਾ ਹੈ, ਅੰਦਰੋਂ ਆਵਾਜ਼ ਕੱਢਣੀ, ਉਹਦੇ 'ਚ ਧਿਆਨ ਜੋੜਨਾ ਤਾਂ ਅੰਧੇਰਾ ਹੈ, ਪਹਿਲੇ ਕਦੀ ਕੀਤਾ ਨਹੀਂ ਔਰ ਅਣਜਾਣ ਰਸਤਾ ਹੈ, ਪਹਿਲੇ ਕਦੀ ਚਲੇ ਨਹੀਂ, ਤੇ ਰਸਤਾ ਵੀ ਪਹਾੜੀ, ਇੱਕ ਔਘਟ ਘਾਟੀ ਰਾਮ ਕੀ, ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ। ਹੁਣ ਇਹਦੇ 'ਚ ਧਿਆਨ ਜੋੜਨਾ ਗੱਲ ਬੜੀ ਔਖੀ। ਤੋ ਕਈਆਂ ਨੇ ਇੱਕ ਸੌਖੇ ਰਸਤੇ ਲੱਭ ਲਏ ਨੇ। ਤੋ ਮੈਂ ਅਰਜ਼ ਕਰਾਂ ਜਿਹੜਾ ਸੌਖਾ ਰਸਤਾ ਹੈ ਉਹ ਰੱਬ ਤੱਕ ਕੋਈ ਨਹੀਂ ਜਾਂਦਾ। ਘੁੰਮ ਫਿਰ ਕੇ ਮੇਰੇ ਉੱਤੇ ਕਈ ਬੰਦਿਆਂ ਨੇ ਇਸ ਢੰਗ ਦੇ ਸਵਾਲ ਕੀਤੇ ਨੇ, ਕੋਈ ਸੌਖਾ ਤਰੀਕਾ ਨਹੀਂ ਹੈ ਨਾਮ ਜਪਣ ਦਾ। ਤਾਂ ਮੈਂ ਕੋਈ ਅਰਜ਼ ਕਰ ਦਿੰਦਾ ਹੁੰਦਾ ਕਿ ਸੌਖੇ ਤਰੀਕੇ ਨਾਲ ਧਨ ਜ਼ਰੂਰ ਕਮਾਇਆ ਜਾ ਸਕਦਾ ਹੈ, ਧਨ ਦੀ ਲਾਟਰੀ ਵੀ ਨਿਕਲ ਆਉਂਦੀ ਹੈ, ਸੌਖੇ ਤਰੀਕੇ ਨਾਲ ਧਰਮ ਨਹੀਂ ਕਮਾਇਆ ਜਾ ਸਕਦਾ। ਆਖਣ ਔਖਾ ਸਾਚਾ ਨਾਮ, ਇਹ ਬਹੁਤ ਔਖਾ ਹੈ। ਇਹ ਤੇ ਇੱਕ ਔਘਟ ਘਾਟੀ ਰਾਮ ਕੀ ਤੇ ਚੜ ਰਹਿਓ ਕਬੀਰ। ਇਹ ਸੌਖੇ ਰਸਤੇ ਕਈ ਦੱਸ ਦਿੰਦੇ ਨੇ ਬਈ ਲੈ ਇਹ ਤਸਵੀਰ ਲੈ ਲਓ, ਸਾਹਮਣੇ ਰੱਖ ਲਓ, ਇਹਦੇ 'ਚ ਧਿਆਨ ਜੋੜੋ, ਕਿਹੜੀ ਔਖੀ ਗੱਲ ਹੈ? ਸਾਹਮਣੇ ਤਸਵੀਰ ਰੱਖੀ, ਉਹਦੇ 'ਚ ਧਿਆਨ ਜੋੜੋ, ਕਿਹੜੀ ਔਖੀ ਗੱਲ ਹੈ? ਕੋਈ ਔਖੀ ਗੱਲ ਨਹੀਂ। ਧਿਆਨ ਤੇ ਬਾਹਰ ਚਲਾ ਗਿਆ ਨਾ, ਤੇ ਜਿਹੜਾ ਬਾਹਰ ਚਲਾ ਗਿਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਫੈਸਲਾ, ਬਾਹਰ ਟੋਲੇ ਸੋ ਭਰਮ ਭੁਲਾਈ। ਆਪਣੇ ਤੋਂ ਬਾਹਰ ਜਿਹੜਾ ਲੱਭਦਾ ਪਿਆ ਭਰਮ ਵਿੱਚ ਪਿਆ, ਕਿਉਂਕਿ ਉਸ ਨੂੰ ਲੱਭਣਾ ਹੈ ਆਪਣੇ ਵਿੱਚੋਂ। ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ, ਉਹਨੂੰ ਤੇ ਆਪਣੇ ਅੰਦਰੋਂ ਲੱਭਣਾ ਹੈ, ਬਾਹਰ ਟੋਲੇ ਸੋ ਭਰਮ ਭੁਲਾਈ। ਉਹ ਜਿਹੜਾ ਅੰਦਰੋਂ ਲੱਭਣਾ ਹੈ ਤਾਂ ਫਿਰ ਕੋਈ ਸਾਧਨ ਵੀ ਅੰਦਰੋਂ ਚਾਹੀਦਾ ਹੈ, ਤਾਂ ਆਵਾਜ਼ ਅੰਦਰੋਂ ਕੱਢਣੀ ਹੈ ਵਾਹਿਗੁਰੂ ਵਾਹਿਗੁਰੂ ਦੀ, ਇਹਦੇ 'ਚ ਧਿਆਨ ਜੋੜਨਾ ਹੈ। ਪਰ ਧਿਆਨ ਜੋੜਨ ਲੱਗਿਆ ਇਤਨਾ ਖਿਆਲ ਰੱਖਣਾ ਹੈ ਕਿ ਜੀਵਨ ਮਰਿਆਦਾ ਦੇ 'ਚ ਹੋਵੇ, ਜਿਹਨੂੰ ਕਹਿੰਦੇ ਨੇ ਇਸਲਾਮੀ ਪੁਰਸ਼ ਸ਼ਰਾ, ਜਿਹਨੂੰ ਮੁਹੰਮਦ ਸਾਹਿਬ ਨੇ ਕਹਿ ਦਿੱਤਾ ਹੈ ਖੁਦਾ ਤੱਕ ਉਹੀ ਪਹੁੰਚੇਗਾ, ਹਕੀਕਤ ਤੱਕ ਉਹੀ ਪਹੁੰਚੇਗਾ ਜਿਹੜਾ ਪਹਿਲਾ ਸ਼ਰੀਅਤ ਦੇ ਚ ਆਵੇ, ਸ਼ਰਾ ਦੇ ਚ ਆਵੇ। ਸਨਾਤਨੀ ਰਿਸ਼ੀ ਮੁਨੀਆਂ ਨੇ ਕਹਿ ਦਿੱਤਾ ਹੈ ਗਿਆਨ ਤੱਕ, ਈਸ਼ਵਰ ਤੱਕ ਉਹੀ ਪਹੁੰਚੇਗਾ ਜਿਹੜਾ ਪਹਿਲੇ ਕਰਮ ਕਾਂਡ ਦੇ ਚ ਆਵੇ। ਤੋ ਬੜਾ ਲੰਬਾ ਚੌੜਾ ਕਰਮ ਕਾਂਡ ਹੈ, ਮਨੂ ਮਹਾਰਾਜ ਨੇ ਲਿਖਿਆ, ਮਨੂ ਸਿਮਰਤੀ ਮੌਜੂਦ ਹੈ, ਹਿੰਦੂ ਧਰਮ ਦਾ ਵਿਧਾਨ। ਤੋ ਉਹ ਜਿਹੜਾ ਵਿਧਾਨ ਹੈ, ਉਹ ਜਿਹੜਾ ਧਰਮ ਖੰਡ ਦੀ ਵਿਆਖਿਆ ਹੈ, ਉਹ ਮਨੂ ਸਿਮਰਤੀ ਦੇ ਸਾਰੀ ਦੀ ਸਾਰੀ ਮੌਜੂਦ ਹੈ। ਸਾਡੇ ਰਹਿਤਨਾਮੇ ਨੇ, ਜਿਸ ਤਰ੍ਹਾਂ ਮਨੂ ਸਿਮਰਤੀ ਹੈ, ਇਸਲਾਮ ਦੇ ਵਿੱਚ ਹਦੀਸਾਂ ਨੇ, ਸਾਡੇ ਚ ਰਹਿਤਨਾਮੇ।
ਰਹਿਤਨਾਮੇ ਕੀ ਨੇ? ਸਮੁੱਚੀ ਦੇਹੀ ਦੀ ਸਾਧਨਾ, ਸਰੀਰ ਦੀ, ਕਿਉਂਕਿ ਪਹਿਲੇ ਸਰੀਰ ਹੈ, ਫਿਰ ਮਨ ਹੈ, ਫਿਰ ਆਤਮਾ ਹੈ। ਤੇ ਕਮ ਸੇ ਕਮ ਪਹਿਲੇ ਜਿਸ ਮਨੁੱਖ ਦਾ ਸਰੀਰ ਤੇ ਹੀ ਕੰਟਰੋਲ ਨਹੀਂ, ਉਸਦਾ ਕੀ ਮਨ ਤੇ ਖਾਕ ਹੋਵੇਗਾ? ਮਨ ਤੇ ਗੱਲ ਬਾਅਦ ਸੂਖਸ਼ਮ ਹੈ ਨਾ, ਇਸ ਦੇ ਉੱਤੇ ਕਾਬੂ ਪਾਣਾ ਤੇ ਗੱਲ ਔਖੀ ਹੈ। ਪਹਿਲੇ ਕਮ ਸੇ ਕਮ ਤੂੰ ਸਰੀਰ ਤੇ ਤੇ ਕਾਬੂ ਪਾ, ਤੂੰ ਸਰੀਰ ਨੂੰ ਤੇ ਸੰਜਮ ਦੇ ਚ ਰੱਖ, ਤੂੰ ਸਰੀਰ ਨੂੰ ਤੇ ਐਸਾ ਬਣਾ ਜੋ ਗੁਰੂ ਨੂੰ ਪ੍ਰਵਾਨ ਹੋਵੇ, ਗੁਰੂ ਨੂੰ ਕਬੂਲ ਹੋਵੇ। ਫਿਰ ਤੂੰ ਮਨ ਨੂੰ ਐਸਾ ਬਣਾ ਜੋ ਗੁਰੂ ਨੂੰ ਕਬੂਲ ਹੋਵੇ, ਫਿਰ ਤੂੰ ਆਤਮਾ ਨੂੰ ਐਸਾ ਬਣਾ ਕਿ ਪ੍ਰਮਾਤਮਾ ਨੂੰ ਕਬੂਲ ਹੋਵੇ। ਗੱਲ ਤੇ ਇਸ ਤਰ੍ਹਾਂ ਦੀ ਹੈ। ਹੁਣ ਤੂੰ ਸਰੀਰ ਐਸਾ ਬਣਾਵੇਂ ਗੁਰੂ ਨੂੰ ਪ੍ਰਵਾਨ ਨਹੀਂ, ਤੇ ਮਨ ਤੇ ਦੂਜੇ ਨੰਬਰ ਤੇ, ਆਤਮਾ ਤੇ ਤੀਜੇ ਨੰਬਰ ਤੇ, ਉਹ ਤੇ ਹੋਰ ਵਿਖੜੀ ਹੈ, ਉਹ ਤੇ ਹੋਰ ਉਚਾਈਆਂ ਨੇ, ਉਹ ਤੇ ਹੋਰ ਬਹੁਤ ਅੱਗੇ ਦੀ ਗੱਲ ਹੈ। ਨਾਮ ਜਪਣਾ ਹੈ ਔਰ ਮਰਿਆਦਾ ਦੇਣੀ ਹੈ ਸਰੀਰ ਨੂੰ। ਹੁਣ ਇੱਕ ਬੰਦਾ ਨਾਮ ਜਪੇ, ਖਾਣਾ ਪੀਣਾ ਸੰਜਮ ਦੇ ਚ ਨਹੀਂ, ਪਹਿਨਣਾ ਸੰਜਮ ਦੇ ਚ ਨਹੀਂ, ਬੋਲਣਾ ਸੰਜਮ ਦੇ ਚ ਨਹੀਂ, ਉੱਠਣਾ ਬੈਠਣਾ ਸੰਜਮ ਦੇ ਚ ਨਹੀਂ, ਉਹਦਾ ਨਾਮ ਜਪਿਆ ਕਿਸੇ ਕੰਮ ਨਹੀਂ, ਕੋਈ ਲੇਖੇ ਨਹੀਂ। ਉਹਦੇ ਬਾਰੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜੋਵੇਂ ਕੂਪ ਸੰਚਨ ਕੋ ਬਸੁਦਾ, ਉਠ ਬੈਲ ਗਏ ਚਰ ਬੇਲ। ਬੜਾ ਪੁਰਾਣਾ ਉਦਾਹਰਣ ਦਿੱਤਾ ਹੈ ਗੁਰੂ ਅਰਜਨ ਦੇਵ ਜੀ ਨੇ ਆਪਣੇ ਵਕਤ ਦਾ। ਬੇਲ ਤੇ ਬੈਲ, ਬੇਲ ਕਹਿੰਦੇ ਨੇ ਵੱਲਾਂ ਨੂੰ, ਜਿਹਦੇ ਨਾਲ ਖਰਬੂਜ਼ੇ ਲੱਗਦੇ ਨੇ, ਹਿੰਦਵਾਣੇ ਲੱਗਦੇ ਨੇ, ਹੋਰ ਕਈ ਸਾਗ ਸਬਜ਼ੀਆਂ ਲੱਗਦੀਆਂ ਨੇ ਬੇਲਾਂ ਦੇ ਨਾਲ, ਵੱਲਾਂ ਦੇ ਨਾਲ। ਉਠ ਬੈਲ ਗਏ ਚਰ ਬੇਲ, ਜੋਵੇਂ ਕੂਪ ਸੰਚਨ ਕੋ ਬਸਦਾ। ਪਾਤਸ਼ਾਹ ਕਹਿੰਦੇ ਨੇ ਕਿ ਇੱਕ ਕਿਸਾਨ ਨੇ ਹਲਟ ਦੇ ਨਾਲ ਬੈਲ ਜੋੜਿਆ ਤੇ ਬੈਲ ਚੱਲਦਾ ਪਿਆ, ਪਾਣੀ ਨਿਕਲ ਰਿਹਾ ਔਰ ਖੇਤੀ ਨੂੰ ਪਾਣੀ ਦਿੱਤਾ ਜਾ ਰਿਹਾ। ਸ਼ਾਮ ਦੇ ਵਕਤ ਕਿਸਾਨ ਆਪ ਵੀ ਥੱਕ ਗਿਆ, ਬੈਲ ਵੀ ਥੱਕ ਗਿਆ ਤੇ ਹਲਟ ਦੇ ਨਾਲੋਂ ਬੈਲ ਨੂੰ ਖੁੱਲਾ ਛੱਡ ਦਿੱਤਾ, ਕਿੱਲੇ ਨਾਲ ਬੰਨਣਾ ਭੁੱਲ ਗਿਆ ਤੇ ਹੋਇਆ ਕਿ ਬੈਲ ਉਹ ਸਾਰੀਆਂ ਬੇਲਾਂ ਹੀ ਖਾ ਗਿਆ ਜਿਹਦੇ ਚੋਂ ਫਲ ਨਿਕਲਨੇ ਸਨ, ਜਿਹਦੇ ਚੋਂ ਅਜੇ ਸਾਗ ਸਬਜ਼ੀ ਨਿਕਲਣੀ ਸੀ, ਸਾਰੀਆਂ ਹੀ ਬੇਲਾਂ ਖਾ ਗਿਆ। ਉੱਠ ਬੈਲ ਗਏ ਚਰ ਬੇਲ। ਕਥਾ ਕੀਰਤਨ ਇਹ ਸੁਣਦੇ ਹਾਂ, ਮਨ ਨੂੰ ਜੋੜਦੇ ਹਾਂ, ਇਸ ਦੇ ਨਾਲ ਹਿਰਦੇ ਦੀ ਧਰਤੀ ਨੂੰ ਸਿੰਚਦੇ ਹਾਂ, ਅੰਦਰ ਕੁਝ ਸ਼ੁਭ ਗੁਣਾਂ ਦੇ ਬੂਟੇ ਪੈਦਾ ਹੋ ਜਾਂਦੇ ਨੇ, ਚੰਗੇ ਖਿਆਲਾਂ ਦੇ, ਜਿਹਨੂੰ ਕਹਿੰਦੇ ਨੇ ਚੰਗੇ ਖਿਆਲ ਇੱਥੇ ਪੈਦਾ ਹੁੰਦੇ ਨੇ ਗੁਰਦੁਆਰੇ, ਚੰਗੇ ਖਿਆਲ ਅੰਦਰੋਂ ਪੈਦਾ ਹੁੰਦੇ ਨੇ। ਤੇ ਜਿਉਂ ਗੁਰਦੁਆਰੇ ਤੋਂ ਬਾਹਰ ਜਾਂਦੇ ਹਾਂ, ਮਨ ਨੂੰ ਖੁੱਲਾ ਛੱਡ ਦਿੰਦੇ ਹਾਂ, ਤੋ ਜਿਹੜੇ ਸ਼ੁਭ ਖਿਆਲਾਂ ਦੇ ਬੂਟੇ ਹੁੰਦੇ ਨੇ ਨਾ, ਉਹ ਅਜੇ ਉਹਨਾਂ 'ਚ ਫਲ ਤੇ ਨਿਕਲਣਾ ਸੀ ਨਾ, ਉਸ ਤੋਂ ਪਹਿਲੇ ਹੀ ਮਨ ਖਾ ਜਾਂਦਾ, ਉਸ ਤੋਂ ਪਹਿਲੇ ਹੀ ਖਤਮ। ਉੱਠ ਬੈਲ ਗਏ ਚਰ ਬੇਲ। ਸਾਹਿਬ ਕਹਿੰਦੇ ਰੋਜ਼ ਹੀ ਬੰਦਾ ਐਸਾ ਕਰਦਾ, ਬੇਲਾਂ ਲਾਈ ਜਾਂਦਾ, ਰੋਜ਼ ਖਵਾਈ ਜਾਂਦਾ, ਫਲ ਤੱਕ ਪਹੁੰਚਣ ਹੀ ਨਹੀਂ ਦਿੰਦਾ। ਉਹਨਾਂ 'ਚ ਕੋਈ ਫਲ ਨਿਕਲੇ, ਉਹਨਾਂ ਦੇ 'ਚ ਕੋਈ ਰਸ ਨਿਕਲੇ, ਉਹਨਾਂ ਦੇ 'ਚ ਕੋਈ ਆਨੰਦ ਪੈਦਾ ਹੋਵੇ, ਇਸ ਤਰ੍ਹਾਂ ਦਾ ਕੋਈ ਸੰਜਮ ਨਹੀਂ। ਜ਼ਰੂਰ ਨਾਮ ਜਪਦਾ ਹੈ, ਜ਼ਰੂਰ ਕਥਾ ਕੀਰਤਨ ਸੁਣਦਾ ਹੈ, ਜ਼ਿੰਦਗੀ ਨੂੰ ਕੋਈ ਸੰਜਮ ਨਹੀਂ ਦਿੰਦਾ।
ਮਰਿਆਦਾ ਨਹੀਂ ਜਾਂਦਾ, ਸਭ ਕੁਝ ਬੇਮਰਿਆਦਾ। ਕੇ ਵੇਸ ਸਾਹਿਬ ਕਹਿੰਦੇ ਉੱਥੇ ਚੱਲ ਕੇ ਮਨੁੱਖ ਨੂੰ ਪਤਾ ਚੱਲਦਾ ਕਈ ਕ੍ਰਿਸ਼ਨ ਨੇ, ਕਈ ਰਾਮ ਨੇ, ਕਈ ਸਿੱਧ ਬੁੱਧ ਨਾਥ ਨੇ, ਕਈ ਮਹਾਤਮਾ ਬੁੱਧ ਨੇ, ਕਈ ਸਿੱਧ ਨੇ, ਕਈ ਗੋਰਖ ਜੈਸੇ ਨਾਥ ਨੇ, ਕਈ ਦੇਵੀਆਂ ਨੇ, ਕਈ ਦੇਵਤੇ ਨੇ। ਇਹ ਤੇ ਬੇਸ਼ੁਮਾਰ ਦੁਨੀਆ ਹੈ। ਇਸ ਵਾਸਤੇ ਗਿਆਨ ਖੰਡੀ ਮਨੁੱਖ ਅਵਤਾਰ ਦਾ ਪੁਜਾਰੀ ਨਹੀਂ ਹੋਏਗਾ, ਵਿਅਕਤੀ ਦਾ ਪੁਜਾਰੀ ਨਹੀਂ ਹੋਏਗਾ। ਗੱਲ ਖਤਮ। ਉਹਨੂੰ ਸਮਝ ਪੈ ਗਈ ਕਿ ਬਹੁਤ ਸਾਰੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ। ਗੁਰੂ ਗੋਬਿੰਦ ਸਿੰਘ ਜੀ ਕਿਤੇ ਕ੍ਰਿਸ਼ਨ ਜੈਸੇ ਮਨੁੱਖ, ਹੁਣ ਕੀਟ ਸ਼ਬਦ ਵਰਤਿਆ ਬਿਲਕੁਲ, ਯਾਨੀ ਜਿਨ੍ਹਾਂ ਦੀ ਕੋਈ ਹਸਤੀ ਨਹੀਂ, ਕਰੋੜਾਂ ਨੇ, ਕੋਈ ਇੱਕ ਹੈ। ਹੁਣ ਤੁਸੀਂ ਆਖੋ ਇਹ ਤੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਕਹੀ ਜਾਂਦੇ, ਨਹੀਂ, ਮੈਂ ਕੁਝ ਸ਼ਬਦ ਤੁਹਾਡੇ ਸਾਹਮਣੇ ਕਬੀਰ ਦੇ ਰੱਖਾਂ, ਨਾਮਦੇਵ ਦੇ, ਰਵਿਦਾਸ ਦੇ। ਜਿਉਂ ਉਹ ਪਹੁੰਚੇ ਨਾ ਗਿਆਨ ਖੰਡ ਵਿੱਚ ਕਬੀਰ, ਤੇ ਪਤਾ ਕੀ ਕਹਿੰਦੇ ਨੇ? ਕਬੀਰ ਕਹਿੰਦੇ ਨੇ, ਕੋਟ ਸੂਰ ਜਾਂ ਕੇ ਪ੍ਰਗਾਸ, ਕੋਟ ਮਹਾਦੇਵ ਅਰਕ ਵਿਲਾਸ, ਦੁਰਗਾ ਕੋਟ ਜਾਂ ਕੇ ਮਰਦਨ ਕਰੇ, ਬ੍ਰਹਮਾ ਕੋਟ ਵੇਦ ਉਚਰੇ। ਕਬੀਰ ਦੀ ਪਤਾ ਪੰਡਤਾਂ ਨਾਲ ਕਿਉਂ ਨਾ ਬਣੀ? ਤੁਹਾਨੂੰ ਪਤਾ ਹੋਵੇ ਸਤਾਰਾਂ ਦਫਾ ਇਸ ਵਿਚਾਰੇ ਨੂੰ ਮਾਰ ਪਈ ਬਨਾਰਸ ਦੇ ਵਿੱਚ, ਤਿੰਨ ਦਫਾ ਇਸ ਨੂੰ ਜੇਲ੍ਹ ਹੋਈ, ਸਿਕੰਦਰ ਲੋਧੀ ਨੇ ਬੰਦ ਕਰ ਦਿੱਤਾ, ਦੋ ਦਫਾ ਇਸ ਦਾ ਮਕਾਨ ਵੀ ਜਲਾ ਦਿੱਤਾ ਗਿਆ। ਐਸਾ ਕਿਉਂ? ਕਿਉਂ ਜਿਸ ਵਕਤ ਇਹ ਗਿਆਨ ਖੰਡ ਦੇ ਵਿੱਚ ਪਹੁੰਚਿਆ ਤੇ ਜਿਹੜੀਆਂ ਇਹ ਗੱਲਾਂ ਕਰਨ ਲੱਗ ਪਿਆ ਸੀ, ਆਮ ਬੰਦਿਆਂ ਨਾਲ ਮੇਲ ਨਹੀਂ ਖਾਂਦੀਆਂ ਸਨ। ਤੇ ਮੈਂ ਫਿਰ ਅਰਜ਼ ਕਰਦੇ ਹਾਂ, ਭਗਤ ਤੇ ਪਾਗਲ ਦਾ ਸੰਸਾਰ ਨਾਲ ਮੇਲ ਨਹੀਂ ਮਿਲਦਾ। ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਭਗਤ ਤੇ ਪਾਗਲ ਦਾ। ਘਰ ਦੇ ਵਿੱਚ ਬੰਦਾ ਪਾਗਲ ਹੋਵੇ ਨਾ, ਉਹਦੇ ਨਾਲ ਸੰਬੰਧ ਜੋੜਨੀ ਬੜੀ ਔਖੀ ਗੱਲ ਹੈ, ਪਰ ਜੇ ਸਮਾਜ ਦੇ ਵਿੱਚ ਇੱਕ ਭਗਤ ਹੋਵੇ, ਉਹਦੇ ਨਾਲ ਵੀ ਸੰਬੰਧ ਨਹੀਂ ਜੁੜੇਗਾ। ਦੋਵਾਂ ਨਾਲ ਸੰਬੰਧ ਜੋੜਨਾ ਬੜੀ ਔਖੀ ਗੱਲ। ਕਾਰਨ ਪਾਗਲ ਦੀ ਜ਼ਿੰਦਗੀ ਇਤਨੀ ਨੀਵੀਂ ਹੈ, ਪਾਗਲ ਦੀਆਂ ਗੱਲਾਂ ਇਤਨੀਆਂ ਨੀਵੀਆਂ ਨੇ, ਪੈਰਾਂ ਦੇ ਥੱਲੋਂ ਲੰਘਦੀਆਂ ਨੇ, ਕੌਣ ਉਸ ਦੇ ਨਾਲ ਸੰਬੰਧ ਜੋੜੇ? ਤੇ ਭਗਤ ਦੀ ਗੱਲ ਇਤਨੀ ਉੱਚੀ ਹੈ, ਸਿਰ ਦੇ ਉੱਪਰੋਂ ਲੰਘ ਜਾਂਦੀ ਹੈ, ਉਹਦੇ ਨਾਲ ਕੌਣ ਸੰਬੰਧ ਜੋੜੇ? ਬਹੁਤ ਉੱਚੀ ਹੈ। ਕਈ ਭਗਤ ਫਿਰ ਖਾਮੋਸ਼ ਹੋ ਜਾਂਦੇ ਨੇ, ਚੁੱਪ ਕਰੀਏ ਬਈ ਕੀ ਬੋਲਣਾ, ਲੋਕਾਂ ਦੇ ਸਿਰਾਂ ਦੇ ਉੱਪਰੋਂ ਹੀ ਲੰਘ ਜਾਂਦਾ ਹੈ। ਸਾਈਂ ਬੁੱਲ੍ਹਾ ਸ਼ਾਹ ਹੋਇਆ ਨਾ, ਉਹ ਸਾਫ਼ ਕਹਿੰਦਾ ਹੈ, ਜੇ ਜ਼ਾਹਿਰ ਕਰਾਂ ਇਸਰਾਰ ਤਾਹੀਂ, ਸਾਰੇ ਭੁੱਲ ਜਾਵਨ ਤਕਰਾਰ ਤਾਈਂ, ਫਿਰ ਮਾਰਨ ਬੁੱਲੇ ਯਾਰ ਥਾਈਂ, ਤੇ ਗੁਪਤੀ ਬਾਤ ਸੁਖੀਂਦੀ। ਕਹਿੰਦਾ ਜਿਹੜੀ ਗੱਲ ਮੈਂ ਜਾਣੀ ਹੈ ਤੇ ਜੇ ਮੈਂ ਕਹਿ ਦਿਆਂ ਤੇ ਇਹ ਮੁਸਲਮਾਨ ਮੇਰੇ ਨਾਲ ਲੜ ਪੈਣਗੇ, ਮੈਨੂੰ ਮਾਰਨਗੇ। ਕਹਿੰਦਾ ਮੈਂ ਤੇ ਚੁੱਪ ਹੀ ਰਹਿਣਾ, ਛੱਡੋ, ਇਹਨਾਂ ਦੇ ਸਿਰ ਦੇ ਉੱਪਰੋਂ ਗੱਲ ਲੰਘਣੀ ਹੈ, ਇਹਨਾਂ ਦੇ ਸਮਝ ਵਿੱਚ ਨਹੀਂ ਆਉਣੀ।
ਤੋ ਭਗਤ ਕਬੀਰ ਜੀ ਮਹਾਰਾਜ ਜਿਸ ਵਕਤ ਗਿਆਨ ਖੰਡ ਦੇ ਵਿੱਚ ਪਹੁੰਚੇ ਤੇ ਪਤਾ ਕੀ ਕਹਿੰਦੇ ਨੇ? ਸੂਰਜ ਇੱਕ ਨਹੀਂ ਕਰੋੜਾਂ ਨੇ। ਤੇ ਇਹ ਹਿੰਦੂਓ ਕਿਹੜੇ ਸੂਰਜ ਨੂੰ ਪਾਣੀ ਦਿੰਦੇ ਹੋ, ਕਿਹੜੇ ਸੂਰਜ ਨੂੰ ਦੇਵਤਾ ਕਹੀ ਜਾਂਦੇ? ਕੋਟ ਸੂਰ ਜਾਂ ਕੇ ਪ੍ਰਗਾਸ, ਇੱਕ ਸੂਰਜ ਨਹੀਂ ਕਰੋੜਾਂ ਨੇ। ਅੱਜ ਵਿਗਿਆਨ ਨੇ ਕਹਿ ਦਿੱਤਾ ਹੈ, ਅੱਜ ਤੋਂ ਛੇ ਸੌ ਸਾਲ ਪਹਿਲੇ ਕਬੀਰ ਕਹਿੰਦਾ ਸੀ, ਕੋਟ ਸੂਰ ਜਾਂ ਕੇ ਪ੍ਰਗਾਸ, ਕੋਟ ਮਹਾਦੇਵ ਅਰ ਕਵਿਲਾਸ। ਕਬੀਰ ਕਹਿੰਦੇ ਨੇ ਕਰੋੜਾਂ ਸ਼ਿਵ ਜੀ ਨੇ ਤੇ ਕਰੋੜਾਂ ਵਿਸ਼ਨੂੰ ਨੇ। ਕੈਲਾਸ਼ ਪਰਬਤ ਤੇ ਰਹਿਣ ਵਾਲੇ ਵਿਸ਼ਨੂੰ ਤੇ ਸ਼ਿਵ ਜੀ ਕਰੋੜਾਂ ਨੇ, ਇੱਕ ਨਹੀਂ। ਕਿਹੜੇ ਸ਼ਿਵ ਜੀ ਦੀ ਪੂਜਾ ਕਰਦੇ, ਕਿਹੜੇ ਵਿਸ਼ਨੂੰ ਨੂੰ ਮੰਨਦੇ? ਦੁਰਗਾ ਕੋਟ ਜਾਂ ਕੇ ਮਰਦਨ ਕਰੇ, ਬ੍ਰਹਮਾ ਕੋਟ ਵੇਦ ਉਚਰੇ। ਕਰੋੜਾਂ ਦੁਰਗਾ ਦੇਵੀਆਂ ਨੇ, ਕਿਹੜੀ ਦੁਰਗਾ ਦੇਵੀ ਨੂੰ ਮੰਨਦੇ ਹੋ? ਸਿਰਫ ਕਬੀਰ ਦਾ ਸ਼ਬਦ ਪੜ੍ਹ ਕੇ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ, ਆਪਣੀ ਤਰਫੋਂ ਕੁਝ ਨਹੀਂ ਕਹਿੰਦਾ। ਕਬੀਰ ਜਿਸ ਵਕਤ ਪਹੁੰਚਿਆ ਗਿਆਨ ਖੰਡ ਦੇ ਵਿੱਚ, ਕਹਿੰਦਾ ਦੁਰਗਾ ਤੇ ਮੈਂ ਕਰੋੜਾਂ ਵੇਖੀਆਂ ਨੇ, ਕਿਹੜੀ ਦੁਰਗਾ ਦੀ ਪੂਜਾ ਕਰਨੀ ਹੈ, ਕਿਸ ਦੁਰਗਾ ਨੂੰ ਮੱਥਾ ਟੇਕਦੇ ਤੇ ਕਿਹੜੇ ਬ੍ਰਹਮੇ ਨੂੰ ਮੰਨਦੇ ਹੋ? ਮੈਂ ਤੇ ਬ੍ਰਹਮੇ ਵੀ ਕਰੋੜਾਂ ਵੇਖੇ ਨੇ, ਕਰੋੜਾਂ ਤਰ੍ਹਾਂ ਦੇ ਵੇਦਾਂ ਦੀ ਰਚਨਾ ਪਏ ਕਰਦੇ ਨੇ। ਵੇਦ ਦਾ ਮਤਲਬ ਹੈ ਗਿਆਨ, ਕਰੋੜਾਂ ਤਰ੍ਹਾਂ ਦੇ ਗਿਆਨ ਦੀਆਂ ਗੱਲਾਂ ਪਏ ਕਰਦੇ ਨੇ। ਕੋਟ ਚੰਦਰਮੇ ਕਰੇ ਚਰਾਗ, ਸੁਰ ਤੈ ਤੀਸ ਉਜੇਵੇਂ ਪਾਕ। ਭਗਤ ਕਬੀਰ ਕਹਿੰਦੇ ਨੇ ਚੰਦਰਮਾ, ਕਿਉਂਕਿ ਮੁਸਲਮਾਨ ਚੰਦ ਨੂੰ ਵੇਖ ਕੇ ਈਦ ਮਨਾਉਂਦਾ। ਕਿਸੇ ਥਾਂ ਸੂਰਜ ਪ੍ਰਧਾਨ ਹੈ, ਕਿਸੇ ਥਾਂ ਚੰਦਰਮਾ ਪ੍ਰਧਾਨ ਹੈ। ਸਮੁੱਚਾ ਮਜ਼ਹਬ ਕੋਈ ਚੰਦਰਮਾ ਨਾਲ ਜੁੜਿਆ ਹੋਇਆ, ਕੋਈ ਸੂਰਜ ਨਾਲ। ਪੁਰਾਣਾ ਜਿਹੜਾ ਬੰਦੇ ਕੋਲ ਦਿਨ ਦਿਹਾੜਾ ਸਮਝਣ ਦਾ ਜਿਹੜਾ ਢੰਗ ਸੀ ਨਾ, ਵਾਰ ਤੇ ਵਿਹਾਰ, ਗਿਣਤੀ, ਕੈਲੰਡਰ, ਇਹ ਚੰਦਰਮਾ ਹੀ ਸੀ। ਜਿਸ ਦਿਨ ਚੰਦਰਮਾ ਪੂਰਾ ਹੋ ਜਾਏ ਨਾ, ਤੇ ਕਹਿੰਦੇ ਸਨ ਪੂਰਨ ਮਾਸ। ਮਾਸ ਕਹਿੰਦੇ ਨੇ ਮਹੀਨੇ ਨੂੰ, ਮਾਸੀ ਮਹੀਨਾ, ਪੂਰਨ ਮਾਸ, ਅੱਜ ਮਹੀਨਾ ਪੂਰਾ ਹੋ ਗਿਆ। ਵੀ ਕਿਸ ਤਰ੍ਹਾਂ ਚੰਦਰਮਾ ਪੂਰਾ ਹੋ ਗਿਆ ਅੱਜ। ਇਹ ਬੰਦੇ ਕੋਲ ਜ਼ਰੀਆ ਸੀ ਸਮਝਣ ਦਾ, ਔਰ ਕੋਈ ਢੰਗ ਨਹੀਂ ਸੀ। ਪੂਰਨਮਾਸ਼ੀ ਦੇ ਅੱਖਰੀ ਅਰਥ ਹੀ ਬਣਦੇ ਨੇ, ਔਰ ਕੁਝ ਨਹੀਂ। ਪੂਰਨ ਮਾਸ ਮਹੀਨਾ ਪੂਰਾ ਹੋ ਗਿਆ, ਪੂਰਨਮਾਸ਼ੀ ਮਹੀਨਾ ਮੁਕੰਮਲ ਹੋ ਗਿਆ, ਮਹੀਨਾ ਸੰਪੂਰਨ ਹੋ ਗਿਆ। ਬਾਅਦ ਵਿੱਚ ਬੰਦੇ ਨੂੰ ਸਮਝ ਪਈ ਕਿ ਸੰਸਾਰ ਦੀ ਹਲਚਲ ਦਾ ਕੇਂਦਰ ਚੰਦਰਮਾ ਨਹੀਂ ਹੈ, ਸੂਰਜ ਹੈ। ਸੂਰਜ ਇੱਕ ਰਾਸ ਨੂੰ ਛੱਡ ਕੇ ਜਿਉਂ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਰੁੱਤੂਆਂ ਬਦਲਦੀਆਂ ਨੇ, ਥਿੱਤਾਂ ਬਦਲਦੀਆਂ ਨੇ, ਤੇ ਜਿਸ ਦਿਨ ਦੂਜੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਕੁਛ ਨਾ ਕੁਛ ਹਲਚਲ ਆਉਂਦੀ ਹੈ। ਉਸ ਦਿਹਾੜੇ ਨੂੰ ਕਹਿੰਦੇ ਨੇ ਸਾਂਕਰਾਂਤ। ਸਾਂਕਰਾਂਤ ਦਾ ਮਤਲਬ ਜਿਹਦੇ ਰਾਹੀਂ ਕ੍ਰਾਂਤੀ ਘਟਿਤ ਹੁੰਦੀ ਹੈ, ਤਬਦੀਲੀ ਆਉਂਦੀ। ਕ੍ਰਾਂਤ ਕਹਿੰਦੇ ਨੇ ਜੋ ਹੈ ਪਲਟੇ ਨੂੰ, ਤਬਦੀਲੀ ਨੂੰ। ਸਾਂਕਰਾਂਤ ਸ਼ਬਦ ਹੈ ਜਿਹਨੂੰ ਅਸੀਂ ਪੰਜਾਬੀ ਰੂਪ ਸੰਗਰਾਂਦ ਕਹਿੰਦੇ। ਸਾਂਕਰਾਂਤੀ ਅੱਜ ਵੀ ਸ਼ਬਦ ਵਰਤਦੇ ਨੇ ਹਿੰਦੁਸਤਾਨ ਦੇ, ਸਾਂਕਰਾਂਤੀ, ਜਿਹਦੇ ਰਾਹੀਂ ਕ੍ਰਾਂਤੀ ਘਟਿਤ ਹੁੰਦੀ ਹੈ, ਜਿਹਦੇ ਰਾਹੀਂ ਤਬਦੀਲੀ ਆਉਂਦੀ ਹੈ, ਤੇ ਤਬਦੀਲੀ ਸੂਰਜ ਨਾਲ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਅਣਗਿਣਤ ਵੇਸ ਜਿਹੜੀ ਪ੍ਰਕਿਰਤੀ ਧਾਰਨ ਕਰਦੀ ਹੈ ਸੂਰਜ ਕਰਕੇ। ਬੰਦੇ ਨੂੰ ਪਤਾ ਚੱਲਿਆ ਕਿ ਬ੍ਰਹਿਮੰਡ ਦੀ ਹਲਚਲ ਦਾ ਕੇਂਦਰ ਸੂਰਜ ਹੈ, ਚੰਦਰਮਾ ਨਹੀਂ। ਲੋਕੀ ਫਿਰ ਸੂਰਜ ਨਾਲ ਜੁੜੇ।
ਫਿਰ ਬਾਅਦ ਵਿੱਚ ਪਤਾ ਚੱਲਿਆ ਇਸ ਸੂਰਜ ਦੇ ਪਿੱਛੇ ਕੋਈ ਹੋਰ ਸੂਰਜ ਹੈ, ਉਹਦੇ ਪਿੱਛੇ ਕੋਈ ਹੋਰ ਹੈ, ਉਹਦੇ ਪਿੱਛੇ ਕੁਝ ਹੋਰ ਹੈ। ਇਸ ਵਾਸਤੇ ਈਸ਼ਵਰਵਾਦੀਆਂ ਦੀ ਦੁਨੀਆ 'ਚ ਪੂਰਨਮਾਸ਼ੀ ਵੀ ਗਈ ਤੇ ਸੰਗਰਾਂਦ ਵੀ ਗਈ। ਈਸ਼ਵਰਵਾਦੀ ਜੈਸੇ ਕਬੀਰ ਨੇ, ਕਬੀਰ ਕਹਿੰਦੇ ਕੋਟ ਸੂਰ ਜਾਂ ਕੇ ਪ੍ਰਗਾਸ, ਕੋਟ ਮਹਾਦੇਵ ਔਰ ਕਬਿਲਾਸ, ਦੁਰਗਾ ਕੋਟ ਜਾਂ ਕੇ ਮਰਦਨ ਕਰੇ, ਬ੍ਰਹਮਾ ਕੋਟ ਵੇਦ ਉਚਰੇ, ਜੋ ਜਾਚੋਂ ਤੋ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਕਬੀਰ ਕਹਿੰਦੇ ਮੈਨੂੰ ਚਾਹੀਦਾ ਸਿਰਫ ਰੱਬ, ਹੋਰ ਮੇਰਾ ਕਿਸੇ ਦੇਵੀ ਦੇਵਤੇ ਨਾਲ ਮਤਲਬ ਨਹੀਂ। ਆਨ ਦੇਵ ਸਿਉ ਨਾਹੀ ਕਾਮ, ਹੋਰ ਕਿਸੇ ਦੇਵਤੇ ਨਾਲ ਮੇਰਾ ਕੋਈ ਕੰਮ ਵੀ ਨਹੀਂ। ਗੱਲ ਖਤਮ, ਕਿਸੇ ਦੇਵੀ ਦੇਵਤੇ ਨਾਲ ਮੇਰਾ ਕੋਈ ਮਤਲਬ ਨਹੀਂ, ਕਿਉਂਕਿ ਮੈਨੂੰ ਪਤਾ ਚੱਲ ਗਿਆ ਹੈ ਕਿ ਉਹ ਜਿਹੜਾ ਪਰਿਪੂਰਨ ਪਰਮਾਤਮਾ ਹੈ ਉਹ ਕਰਤਾ ਹੈ, ਕ੍ਰਿਤ ਨਹੀਂ, ਤੇ ਦੇਵੀ ਦੇਵਤੇ ਕ੍ਰਿਤ ਨੇ, ਅਵਤਾਰ ਕ੍ਰਿਤ ਨੇ। ਗੱਲ ਇੱਥੇ ਨਹੀਂ ਮੁਕਾਈ ਕਬੀਰ ਨੇ, ਕਬੀਰ ਹੋਰ ਅੱਗੇ ਜਾਂਦੇ ਨੇ। ਕਬੀਰ ਅਗਾਂਹ ਚੱਲ ਕੇ ਕਹਿੰਦੇ ਨੇ, ਕੋਟਕ ਕੁਮੇਰ ਭਰੇ ਭੰਡਾਰ, ਕੋਟਕ ਲਖਮੀ ਕਰੇ ਸਿੰਗਾਰ। ਕਿਹੜੀ ਲਕਸ਼ਮੀ ਦੀ ਪੂਜਾ ਕਰਦੇ ਤੇ ਕਰੋੜਾਂ ਨੇ। ਮੈਂ ਤੇ ਸਿੰਘਾਂ ਦੇ ਘਰਾਂ 'ਚ ਵੀ ਦੇਖਿਆ, ਦੀਵਾਲੀ ਵਾਲੇ ਦਿਨ ਉਹ ਲਕਸ਼ਮੀ ਦੀ ਤਸਵੀਰ ਲੈ ਬੈਠਦੇ ਨੇ, ਪੂਜਦੇ ਨੇ ਬਈ ਇਹਦੇ ਨਾਲ ਧਨ ਆਉਂਦਾ। ਉਂਝ ਕਹਿੰਦੇ ਨੇ ਅਸੀਂ ਧਾਰਮਿਕ ਹਾਂ ਤੇ ਇਸ ਤੋਂ ਵੱਡਾ ਕਿਹੜਾ ਭੌਤਿਕਵਾਦੀ ਹੋਣਾ, ਤੇ ਜੇ ਇਹਦੇ ਨਾਲ ਹੀ ਧਨ ਆਉਂਦਾ ਤੇ ਕੰਮ ਤੇ ਨਾ ਜਾਇਆ ਕਰ, ਦਿਨ ਰਾਤ ਇਸੇ ਦੀ ਪੂਜਾ ਕਰਿਆ ਕਰ, ਫਿਰ ਇਸ ਲਕਸ਼ਮੀ ਦੀ ਪੂਜਾ ਕਰਿਆ ਕਰ। ਕਬੀਰ ਕਹਿੰਦੇ ਨੇ ਇਹ ਲਕਸ਼ਮੀਆਂ ਮੈਂ ਕਰੋੜਾਂ ਧੱਕੇ ਖਾਂਦੀਆਂ ਵੇਖੀਆਂ। ਕੋਟਕ ਲਖਮੀ ਕਰੇ ਸਿੰਗਾਰ। ਗੱਲ ਇੱਥੇ ਨਹੀਂ ਕਬੀਰ ਨੇ ਮੁਕਾਈ, ਬੜੇ ਜਿਗਰੇ ਨਾਲ ਅੱਗੇ ਗੱਲ ਕੀਤੀ ਹੈ। ਤੇ ਮੈਂ ਸ਼ਬਦ ਦੀਆਂ ਕੁਝ ਪੰਕਤੀਆਂ ਤੁਹਾਡੇ ਸਾਹਮਣੇ ਰੱਖਦਾ ਪਿਆ। ਇਹ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਫੇ ਦੇ ਉੱਤੇ ਸ਼ਬਦ ਹੈ, ਪੂਰੇ ਸ਼ਬਦ ਬਹੁਤ ਵੱਡਾ ਸ਼ਬਦ ਹੈ। ਕਬੀਰ ਕਹਿੰਦੇ ਨੇ, ਸਹਸ ਕੋਟ ਬੋ ਕਹਿਤ ਪੁਰਾਨ, ਦਰਿਓ ਧਨ ਕਾ ਮਥਿਆ ਮਾਨ। ਜਿਹਨੇ ਦਰਿਓਧਨ ਦੇ ਮਾਣ ਨੂੰ ਮਿੱਟੀ 'ਚ ਮਿਲਾ ਦਿੱਤਾ ਉਹ ਕ੍ਰਿਸ਼ਨ ਵੀ ਕਰੋੜਾਂ ਹੈ। ਔਰ ਜਿਸ ਨੇ ਰਾਵਣ ਦੀ ਸੈਨਾ ਦਾ ਸਤਿਆਨਾਸ਼ ਕੀਤਾ ਉਹ ਰਾਮ ਵੀ ਕਰੋੜਾਂ ਨੇ।